ਜਗ੍ਹਾ ਪਹੁੰਚ ਕੇ ਸਹਾਰਾ ਕਲੱਬ ਸੁਸਾਇਟੀ 'ਚ ਬਹੁਤ ਮਨ ਨੂੰ ਖੁਸ਼ੀ ਹੋਈ ਆ, ਕਿਉਂਕਿ ਇੱਥੇ ਅੱਜ ਅੱਖਾਂ ਦਾ ਕੈਂਪ ਲਗਾਇਆ ਗਿਆ, ਜਿਹਦੇ ਵਿੱਚ ਮੈਂ ਦੇਖ ਰਿਹਾ ਸੀ ਕਿ ਹੁਣ ਤੱਕ 150 ਬੰਦਾ, ਹਲੇ ਕਿ ਅੱਧਾ ਦਿਨ ਵੀ ਨਹੀਂ ਹੋਇਆ, ਉਹ ਆਪਣਾ ਆਈਸਾਈਟ ਦਾ ਟ੍ਰੀਟਮੈਂਟ ਕਰਾ ਚੁੱਕਿਆ। ਸੋ ਇਹੋ ਜਿਹੇ ਸਮਾਜ ਸੇਵਿਕ ਸੰਸਥਾ ਜਿਹੜੀਆਂ ਵਾ, ਜਿੱਦਾਂ ਸਾਡੇ ਸਤਿਕਾਰਯੋਗ ਭਾਈ ਜਤਿੰਦਰ ਕੱਦ, ਆਪਣੇ ਵੱਡੇ ਭਾਈ ਡੇਅਰੀ ਵਾਲੇ, ਸਾਰੇ ਇੱਕ ਟੀਮ ਵਾਂਗੂ ਹੱਥ ਨਾਲ ਹੱਥ ਜੋੜ ਕੇ ਕੰਮ ਕਰਦੇ ਆ। ਸੋ ਬਹੁਤ ਖੁਸ਼ੀ ਹੁੰਦੀ ਆ ਕਿ ਸਾਡਾ ਜਿਹੜਾ ਬਟਾਲਾ ਸ਼ਹਿਰ ਆ, ਸਾਡੇ ਸਾਰਿਆਂ ਦਾ, ਇੱਕ ਤਰੱਕੀ ਦੇ ਰਾਹ ਤੇ ਤੁਰਦਾ, ਇੱਕ ਦੀਨ ਦੁਖੀ ਲੋਕਾਂ ਦੀ ਸੇਵਾ 'ਚ ਦਿਨ ਰਾਤ ਹਾਜ਼ਰ ਰਹਿੰਦਾ। ਸੋ ਇਹਦੇ ਨਾਲ ਹੀ ਮੇਰੇ ਨਾਲ ਸਤਿਕਾਰਯੋਗ ਮਾਮਾ ਜੀ ਰਜਿੰਦਰਾ ਫਾਊਂਡਰੀ ਵਾਲੇ। ਸੋ ਮੈਂ ਸਤਿਕਾਰਯੋਗ ਅਮਨ ਸ਼ੇਰ ਸਿੰਘ ਜੀ ਸ਼ੈਰੀ ਕਲਸੀ, ਜੋ ਕਿ ਬਟਾਲੇ ਤੋਂ ਐਮਐਲਏ ਸੇਵਾ ਨਿਭਾ ਰਹੇ ਹਨ, ਅੱਜ ਉਹਨਾਂ ਨੂੰ ਵੀ ਇਨਵੀਟੇਸ਼ਨ ਸੀ ਤੇ ਉਹ ਕਿਸੇ ਕੰਮ ਹੋਣ ਕਾਰਨ ਅੱਜ ਸ਼ਹਿਰ 'ਚ ਨਹੀਂ ਹੈਗੇ, ਇਸ ਕਰਕੇ ਮੈਂ ਉਹਨਾਂ ਦੀ ਹਾਜ਼ਰੀ ਲਵਾਉਣ ਇੱਥੇ ਆਇਆ। ਸੋ ਆਪ ਸਭ ਦਾ ਪਿਆਰ ਵੇਖ ਕੇ, ਇੰਨਾ ਵਧੀਆ ਇੱਕ ਸਮਾਜ ਸੇਵਾ ਵੇਖ ਕੇ ਮੈਂ ਤਹਿ ਦਿਲੋਂ ਸਾਰੀ ਹੀ ਟੀਮ ਦਾ, ਸਹਾਰਾ ਕਲੱਬ ਦਾ ਧੰਨਵਾਦ ਕਰਦਾ ਜੀ।
ਅੱਜ ਸਹਾਰਾ ਕਲੱਬ ਵੱਲੋਂ ਅੱਖਾਂ ਦਾ ਫ੍ਰੀ ਮੈਡੀਕਲ ਕੈਂਪ ਲਗਾਇਆ ਗਿਆ ਹੈ ਜੀ। ਬਹੁਤ ਹੀ ਸ਼ਲਾਘਾਯੋਗ ਕਦਮ ਆ। ਅੱਗੇ ਵੀ ਸਹਾਰਾ ਕਲੱਬ ਬਹੁਤ ਸਾਰੀਆਂ ਸਮਾਜ ਸੇਵਿਕ ਕੀ ਆਪਣਾ ਔਰ ਐਕਟੀਵਿਟੀਜ਼ ਦੇ ਵਿੱਚ ਅੰਗੇਜ ਆ, ਜਿਵੇਂ ਪੈਨਸ਼ਨ ਆ, 50-60 ਲੋੜਵੰਦਾਂ ਨੂੰ ਮਹੀਨੇ ਦੀ ਪੈਨਸ਼ਨ ਦਿੱਤੀ ਜਾਂਦੀ ਆ। ਉਸ ਤੋਂ ਇਲਾਵਾ ਐਂਬੂਲੈਂਸ ਸੇਵਾ ਵਾ, ਕਾਫੀ ਐਂਬੂਲੈਂਸ ਅਸੀਂ ਇੱਥੇ ਵੀ ਦੇਖ ਰਹੇ ਹਾਂ, ਸਸਤੇ ਰੇਟਾਂ ਤੇ ਉਸੇ ਵੇਲੇ ਇਮੀਡੀਏਟ ਉਪਲਬਧ ਹਨ ਜੀ। ਉਹਦੇ ਬਾਅਦ ਕਰੀਮੇਸ਼ਨ ਦੇ ਵਿੱਚ ਵੀ ਇਹ ਮਤਲਬ ਆਪਣਾ ਕਰੀਮੇਸ਼ਨ ਵੈਨਸ ਬਣੀਆਂ ਨੇ। ਉਹਦੇ ਇਲਾਵਾ ਜਿਹੜੇ ਨੇ ਅੰਗਹੀਨ ਆ ਜਾਂ ਦੂਜੇ ਲੋਕ ਨੇ ਜਿਹੜੇ ਕੋਈ ਮੈਂਟਲੀ ਚੈਲੰਜਡ ਨੇ ਜਾਂ ਦੂਸਰੇ ਨੇ, ਉਹਨਾਂ ਦੀ ਸਰਟੀਫਿਕੇਸ਼ਨ ਦੇ ਵਿੱਚ ਵੀ ਇਹ ਮਦਦ ਕਰਦੇ ਨੇ, ਕੈਂਪ ਲਾਉਂਦੇ ਨੇ ਤਾਂ ਕਿ ਉਹਨਾਂ ਨੂੰ ਸਰਟੀਫਿਕੇਟ ਬਣਾਉਣ 'ਚ ਕੋਈ ਮੁਸ਼ਕਲ ਨਾ ਆਵੇ। ਤੇ ਅੱਜ ਹੁਣ ਵੇਖਿਆ ਜੀ, ਹੁਣ 150 ਦੇ ਲਾਗੇ ਛਾਗੇ ਪੇਸ਼ੈਂਟ ਇੱਥੇ ਆ ਚੁੱਕੇ ਨੇ, ਜਿਨ੍ਹਾਂ ਚੋਂ ਕਈਆਂ ਨੂੰ ਦਵਾਈ ਦੇ ਕੇ ਉਹਨਾਂ ਦੀ ਅੱਖ ਨਜ਼ਰ ਚੈੱਕ ਕੀਤੀ ਗਈ ਆ, ਉਹਨਾਂ ਦੀ ਦਵਾਈ ਦਿੱਤੀ ਹੈ, ਕਈਆਂ ਦੇ ਲੈਂਸ ਵੀ ਚੇਂਜ ਕੀਤੇ ਗਏ ਨੇ। ਬਹੁਤ ਹੀ ਸ਼ਲਾਘਾਯੋਗ ਕਦਮ ਆ। ਮੈਂ ਇਹ ਕਹਾਂਗਾ ਕਿ ਸਹਾਰਾ ਕਲੱਬ ਵਰਗੀਆਂ ਜਿਹੜੀਆਂ ਆਰਗੇਨਾਈਜੇਸ਼ਨਸ ਨੇ, ਨਾਲ ਸਾਡੇ ਐਮਐਲਏ ਸ਼ੈਰੀ ਕਲਸੀ ਜੀ ਨੇ, ਜਿਸ ਤਰ੍ਹਾਂ ਉਹ ਵਿਕਾਸ ਦਾ ਕੰਮ ਕਰਨ ਡਏ ਨੇ ਤੇ ਇਹ ਨਾਲ ਸਮਾਜ ਸੇਵਾ ਦਾ ਕੰਮ ਕਰਨ ਡਏ ਨੇ। ਸਾਨੂੰ ਉਮੀਦ ਹੈ ਵੀ ਜੇ ਸਾਰੀਆਂ ਆਰਗੇਨਾਈਜੇਸ਼ਨਾਂ ਇਸੇ ਤਰ੍ਹਾਂ ਕੰਮ ਕਰਨ ਤੇ ਸਾਡਾ ਸ਼ਹਿਰ ਬਟਾਲਾ ਜਿਹੜਾ ਵਾ ਆਉਣ ਵਾਲੇ ਸਮੇਂ 'ਚ ਸਵਰਗ ਬਣੇਗਾ। ਸਾਨੂੰ ਵੀ ਆਪਣੇ ਸ਼ਹਿਰ ਤੇ ਮਾਣ ਹੋਏਗਾ ਕਿ ਅਸੀਂ ਬਟਾਲੇ ਦੇ ਵਾਸੀ ਹਾਂ। ਧੰਨਵਾਦ, thanks.
ਮੇਰਾ ਨਾਮ ਡਾਕਟਰ ਮਨਦੀਪ ਕੌਰ ਹੈ ਜੀ, ਮੈਂ ਸਿਵਲ ਹਸਪੀਟਲ ਬਟਾਲਾ ਵਿੱਚ ਪੋਸਟਡ ਹਾਂ ਤੇ ਮੈਂ ਅੱਖਾਂ ਦੀ ਮਾਹਿਰ ਹਾਂ।
ਤੇ ਮੈਡਮ, ਅੱਜ ਸਹਾਰਾ ਕਲੱਬ ਆਸ਼ਰਮ ਵਿੱਚ ਦੇਖਿਆ ਕਿ ਅੱਖਾਂ ਦਾ ਕੈਂਪ ਲਗਾਇਆ ਗਿਆ ਸੀ, ਉਹਦੇ ਬਾਰੇ ਥੋੜਾ ਦੱਸ ਦਿਓ ਅੱਜ।
ਹਾਂਜੀ, ਅਸੀਂ ਇੱਥੇ ਸਹਾਰਾ ਕਲੱਬ ਦੇ ਵਿੱਚ ਇਹਨਾਂ ਨੇ ਬਹੁਤ ਹੀ ਮਿਹਨਤ ਦੇ ਨਾਲ ਅੱਜ ਅੱਖਾਂ ਦਾ ਕੈਂਪ ਆਰਗੇਨਾਈਜ਼ ਕਰਵਾਇਆ ਸੀ ਜੀ। ਇੱਥੇ ਅਸੀਂ ਆਲਮੋਸਟ ਅਰਾਊਂਡ 200 ਪੇਸ਼ੈਂਟਸ ਦੀ ਸਕਰੀਨਿੰਗ ਕੀਤੀ ਹੈ, ਜਿਹਦੇ ਵਿੱਚੋਂ ਅਰਾਊਂਡ ਅਸੀਂ 40 ਪੇਸ਼ੈਂਟ ਕੈਟਰੈਕਟ ਸਰਜਰੀ ਜਿਹੜਾ ਕਿ ਆਪਾਂ ਚਿੱਟੇ ਮੋਤੀਏ ਦੇ ਆਪਰੇਸ਼ਨ ਵਾਸਤੇ ਕੱਢੇ ਨੇ, ਜੋ ਅਸੀਂ ਸਿਵਲ ਹਸਪਤਾਲ ਬਟਾਲਾ ਦੇ ਵਿੱਚ ਸਾਰੀਆਂ ਸੇਵਾਵਾਂ ਉਹਨਾਂ ਨੂੰ ਪ੍ਰਦਾਨ ਕਰਾਂਗੇ, ਉੱਥੇ ਉਹਨਾਂ ਦੇ ਲੈਂਸ ਪਾਏ ਜਾਣਗੇ ਜੀ।
ਮੈਡਮ ਜੀ, ਕਿੱਦਾਂ ਦੇਖਦੇ ਹੋ ਕਿ ਮਤਲਬ ਕਿੰਨੇ ਜ਼ਰੂਰਤਮੰਦ ਲੋਕੀ ਇੱਥੇ ਪਹੁੰਚੇ ਨੇ, ਕਿ ਉਹਨਾਂ ਨੂੰ ਕਿੰਨੀ ਲੋੜ ਅੱਖਾਂ ਦੇ ਆਪਰੇਸ਼ਨ ਦੀ?
ਹਾਂਜੀ ਜੀ।
ਮਤਲਬ ਸਹਾਰਾ ਕਲੱਬ ਦਾ ਕਿਵੇਂ ਧੰਨਵਾਦ ਕਰਦੇ ਹੋ, ਉਹਨਾਂ ਨੇ ਤੁਹਾਡੇ ਤੱਕ ਪਹੁੰਚਾਇਆ ਉਹਨਾਂ ਨੂੰ ਅੱਜ?
ਹਾਂਜੀ, ਮੈਂ ਉਹਨਾਂ ਦਾ ਬਹੁਤ ਦਿਲੋਂ ਧੰਨਵਾਦ ਕਰਦੀ ਹਾਂ ਜੀ। ਉਹਨਾਂ ਨੇ ਇਹ ਉਪਰਾਲਾ ਲਿਆ, ਅੱਗੇ ਹੋ ਕੇ ਉਹਨਾਂ ਨੇ ਇਹ ਆਪਣੀ ਮਤਲਬ ਸਾਰਿਆਂ ਨੇ ਇਕੱਠੇ ਹੋ ਕੇ ਉਹਨਾਂ ਨੂੰ ਲੱਗਾ ਕਿ ਲੋਕਾਂ ਨੂੰ ਬਹੁਤ ਜ਼ਰੂਰਤ ਹੈਗੀ ਆ ਕਿ ਜਦ ਕਿ ਸਿਵਲ ਹਸਪੀਟਲ ਬਟਾਲਾ ਦੇ ਵਿੱਚ ਜੇ ਉਹਨਾਂ ਨੂੰ ਇਹ ਫ੍ਰੀ ਸੇਵਾਵਾਂ ਮਿਲ ਰਹੀਆਂ ਨੇ ਤਾਂ ਲੋਕਾਂ ਨੂੰ ਜ਼ਰੂਰ ਇਹ ਸੇਵਾਵਾਂ ਲੈਣੀਆਂ ਚਾਹੀਦੀਆਂ ਨੇ।
ਤੇ ਮੈਡਮ, ਜਿਨ੍ਹਾਂ ਦਾ ਅੱਜ ਜਿਹੜੇ ਜ਼ਰੂਰਤਮੰਦ ਆਏ ਨੇ, ਜਿਨ੍ਹਾਂ ਦਾ ਆਯੁਸ਼ਮਾਨ ਕਾਰਡ ਨਹੀਂ ਸੀ, ਹਾਂਜੀ, ਉਹ ਸਹਾਰਾ ਕਲੱਬ ਵੱਲੋਂ ਆਏ ਨੇ, ਉਹਨਾਂ ਦੀ ਸਿਵਲ ਹਸਪਤਾਲ ਵੱਲੋਂ ਕਿਵੇਂ ਹੈਲਪ ਕੀਤੀ ਜਾਏਗੀ?
ਉਹਨਾਂ ਦੀ ਸਿਵਲ ਹਸਪੀਟਲ ਵੱਲੋਂ ਜੀ ਕੋਈ ਉਹ ਦੇਖਿਆ ਜਾਊਗਾ ਕਿ ਕਿੱਦਾਂ ਜਿਨ੍ਹਾਂ ਦੇ ਤੇ ਆਯੁਸ਼ਮਾਨ ਕਾਰਡ ਬਣ ਸਕਦੇ ਹੋਣਗੇ, ਉਹਨਾਂ ਦੇ ਕਾਰਡ ਬਣਾਏ ਜਾਣਗੇ। ਬਾਕੀ ਆਪਾਂ ਅੱਗੇ ਦੇਖਿਆ ਜਾਊਗਾ ਜੀ ਸਰ ਦੇ ਨਾਲ ਗੱਲ ਕਰਕੇ, ਜਿਵੇਂ ਸੀਨੀਅਰ ਅਫੀਸ਼ੀਅਲਸ ਕਹਿਣਗੇ ਜਾਂ ਸਹਾਰਾ ਕਲੱਬ ਵਾਲੇ ਜਿਵੇਂ ਵੀ ਉਹਨਾਂ ਦੀ ਹੈਲਪ ਕਰਨਗੇ, ਉਹ ਦੇਖਿਆ ਜਾਊਗਾ।
ਕਿੰਨੇ ਕੁ ਪੇਸ਼ੈਂਟ ਹੋਏ ਅੱਜ?
ਆਲਮੋਸਟ 40 ਦੇ ਅਰਾਊਂਡ ਆਪਾਂ ਸਕਰੀਨ ਕੀਤੇ ਆ ਕੈਟਰੈਕਟ ਸਰਜਰੀ ਦੇ ਤੇ 200 ਅਰਾਊਂਡ ਦੀ OPD ਹੈ ਜੀ।
ਪਰਮਜੀਤ, STI counsellor, RSSK data manager.
ਅੱਜ ਸਹਾਰਾ ਕਲੱਬ ਵੱਲੋਂ ਕੈਂਪ ਲੱਗਾ, ਉਹਦੇ ਬਾਰੇ ਦੱਸ ਦਿਓ।
ਹਾਂਜੀ ਸਰ, ਅਸੀਂ ਨਾ ਸਿਵਲ ਹਸਪਤਾਲ ਬਟਾਲਾ ਵੱਲੋਂ ਔਰ ਸਹਾਰਾ ਕਲੱਬ ਵੱਲੋਂ ਇੱਥੇ ਅਰੇਂਜ ਕੀਤਾ STI ਔਰ ICTC camp. ਹੁਣ ਤੱਕ ਅਸੀਂ ਸਰ 100 ਦੇ ਕਰੀਬ ਟੈਸਟ ਕਰ ਚੁੱਕੇ ਹਾਂ। ਸਰ, ਜਿਹੜੀ ਸੀਗਾ HIV ਨਾਮੁਰਾਦ ਬਿਮਾਰੀ ਅੱਜ ਤੋਂ ਕੋਈ 10-15 ਸਾਲ ਪਹਿਲੇ ਸੀਗਾ। ਹੁਣ HIV ਦਾ ਇਲਾਜ ਸ਼ੂਗਰ ਦੀ ਤਰ੍ਹਾਂ ਕੀਤਾ ਜਾ ਰਿਹਾ ਹੈ। ਜਿੱਦਾਂ ਸ਼ੂਗਰ ਦੀ ਗੋਲੀ ਖਾ ਕੇ ਅਸੀਂ HIV ਨੂੰ ਕੰਟਰੋਲ, ਸ਼ੂਗਰ ਨੂੰ ਕੰਟਰੋਲ ਕਰ ਸਕਦੇ ਹਾਂ, ਉਸੇ ਤਰ੍ਹਾਂ ਹੀ ਅਸੀਂ HIV ਜੇ ਕੋਈ ਪੋਜ਼ਿਟਿਵ ਪੇਸ਼ੈਂਟ ਆ ਜਾਂਦਾ, ਸਾਡੇ ਕੋਲ ਸੈਂਟਰ ART ਚੱਲ ਰਿਹਾ ਹੈ ਸਿਵਲ ਹਸਪਤਾਲ ਬਟਾਲਾ ਵਿੱਚ। ਉੱਥੇ ਅਸੀਂ ਜਿੱਦਾਂ ਸ਼ੂਗਰ ਦੀ ਤਰ੍ਹਾਂ ਸ਼ੂਗਰ ਦੀ ਗੋਲੀ ਖਾ ਕੇ ਸ਼ੂਗਰ ਨੂੰ ਕੰਟਰੋਲ ਕਰ ਸਕਦੇ ਹਾਂ, ਉੱਦਾਂ ਹੀ ਇੱਕ ਗੋਲੀ ਖਾ ਕੇ ਅਸੀਂ HIV ਨੂੰ ਵੀ ਕੰਟਰੋਲ ਕਰ ਸਕਦੇ ਹਾਂ।
ਹਾਂਜੀ ਸਰ, ਕੀ ਨਾਮ ਹੈ?
ਹਾਂਜੀ, ਮੇਰਾ ਨਾਮ ਜੀ ਗੌਰਵ ਸਰੀਨ ਹੈ ਜੀ, ਸਹਾਰਾ ਕਲੱਬ ਤੋਂ।
ਅੱਜ ਸਹਾਰਾ ਕਲੱਬ ਕੈਂਪ ਲੱਗਾ, ਉਹਦੇ ਬਾਰੇ ਦੱਸ ਦਿਓ।
ਹਾਂਜੀ ਜੀ, ਅੱਜ ਸਹਾਰਾ ਕਲੱਬ ਅੱਖਾਂ ਦਾ ਇੱਕ ਮੈਗਾ ਕੈਂਪ ਲਗਾਇਆ ਗਿਆ ਸੀ, ਜਿਸ ਵਿੱਚ ਸਰਕਾਰੀ ਹਸਪਤਾਲ ਦੇ ਮਾਹਰ ਡਾਕਟਰ, ਗੋਲਡ ਮੈਡਲਿਸਟ ਡਾਕਟਰ ਆਏ ਨੇ। ਉਹਨਾਂ ਨੇ ਇੱਥੇ 200 ਮਰੀਜ਼ ਤੋਂ ਪਲੱਸ ਮਰੀਜ਼ਾਂ ਦਾ ਜਿਹੜਾ ਵਾ ਅੱਖਾਂ ਦੀ ਚੈੱਕਅਪ ਕੀਤਾ ਵਾ। ਉਹਦੇ ਚੋਂ ਉਹਨਾਂ ਨੇ ਦੇਖਿਆ ਕਿ ਜਿਹੜਿਆਂ ਮਰੀਜ਼ਾਂ ਦਾ ਅੱਖਾਂ ਦਾ ਆਪਰੇਟ ਹੋਣਾ, ਉਹ ਉਹਨਾਂ ਨੇ ਡਿਸਾਈਡ ਕੀਤਾ ਕਿ 13 ਤਰੀਕ ਨੂੰ ਆਪਾਂ ਸਾਰੇ ਉਹਨਾਂ ਨੂੰ ਲੈ ਕੇ ਜਾਵਾਂਗੇ ਹਸਪਤਾਲ। ਉੱਥੇ ਜਾ ਕੇ ਉਹਨਾਂ ਦਾ ਚੈੱਕਅਪ ਹੋਏਗਾ। ਚੈੱਕਅਪ ਦੌਰਾਨ ਉਹਨਾਂ ਨੂੰ ਜਿਹੜੀ ਚੀਜ਼ ਦੀ ਲੋੜ ਹੈ, ਉਹ ਸਹਾਰਾ ਕਲੱਬ ਵੱਲੋਂ ਐਨਕਾਂ ਵਗੈਰਾ ਦੀ ਲੋੜ ਜਿਹੜੀ ਹੈ, ਉਹ ਉਹਨਾਂ ਨੂੰ ਪ੍ਰੋਵਾਈਡ ਕੀਤੀ ਜਾਏਗੀ। ਜਿਨ੍ਹਾਂ ਦੇ ਆਪਰੇਸ਼ਨ ਵੀ ਹੋਣੇ ਆ, ਉਹਨਾਂ ਨੂੰ ਟਾਈਮ ਦੇ ਕੇ ਉਹਨਾਂ ਦਾ ਆਪਰੇਸ਼ਨ ਵੀ ਕਰਵਾਇਆ ਜਾਏਗਾ ਜੀ। ਵਾਹਿਗੁਰੂ ਦੀ ਅਪਾਰ ਕਿਰਪਾ ਨਾਲ ਅੱਜ ਜਿਹੜਾ ਇੱਥੇ ਸਹਾਰਾ ਕਲੱਬ ਨੇ ਅੱਖਾਂ ਦਾ ਕੈਂਪ ਲੱਗਾ, ਬਹੁਤ ਵਧੀਆ ਗਿਆ ਜੀ। ਮਾਲਕ ਦੀ ਕਿਰਪਾ ਨਾਲ ਸਭ ਕੁਝ ਹੋਇਆ ਜੀ ਤੇ ਸਾਰੇ ਮੈਂਬਰਾਂ ਦੇ ਸਹਿਯੋਗ ਦੇ ਨਾਲ ਇਹ ਸਾਰਾ ਸੰਭਵ ਹੈ ਜੀ।